ਉਹ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਦਾ।
ਮੈਂ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦਾ ਮੁੱਖ ਮੁੱਦਾ ਜਿਹੜਾ ਪਿਛਲੇ ਦਿਨਾਂ ਹੀ ਕਿਸਾਨਾਂ ਦੇ ਉੱਤੇ 307 ਤੇ ਪਰਚੇ ਦਰਜ ਕੀਤੇ ਗਏ ਆ ਜਿਹੜੇ, ਤੁਹਾਨੂੰ ਯਾਦ ਹੋਊਗਾ ਕਿ 5 ਜਨਵਰੀ 2022 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਿਰੋਜ਼ਪੁਰ ਵਿਖੇ ਰੈਲੀ ਸੀਗੀ ਤੇ ਜਦੋਂ ਆਪਾਂ ਦਿੱਲੀ ਮੋਰਚਾ ਸਮਾਪਤ ਕਰਕੇ ਆਏ ਸੀ ਤਾਂ ਕੁਝ ਸਾਡੀ ਮੰਗਾਂ ਤੇ ਸਹਿਮਤੀ ਬਣੀ ਸੀ ਸਰਕਾਰ ਨਾਲ, ਜੋ ਉਹਨਾਂ ਨੇ ਬਾਅਦ ਵਿੱਚ ਲਾਗੂ ਨਹੀਂ ਕੀਤੀਆਂ, ਜਿਨ੍ਹਾਂ ਚੋਂ ਮੁੱਖ ਸੀਗੀ ਵੀ ਲਖੀਮਪੁਰ ਵਾਲੇ ਦੋਸ਼ੀ ਆ ਜਿਹੜੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਦੇ ਰੋਸ ਵਜੋਂ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਕਿ ਡੀਸੀ ਹੈੱਡਕੁਆਟਰਾਂ ਦੇ ਉੱਤੇ ਅਰਥੀਆਂ ਫੂਕ ਕੇ ਮੋਦੀ ਦੀ ਰੈਲੀ ਦਾ ਵਿਰੋਧ ਕੀਤਾ ਜਾਊਗਾ, ਜਿਸ ਦੇ ਤਹਿਤ ਮੋਗਾ ਫਿਰੋਜ਼ਪੁਰ ਰੋਡ ਤੇ ਜੋ ਜਥਾ ਡੀਸੀ ਹੈੱਡਕੁਆਟਰ ਫਿਰੋਜ਼ਪੁਰ ਜਾ ਰਿਹਾ ਸੀ, ਉਹਨੂੰ ਪਿਆਰੇ ਆਣੇ ਕੋਲੇ ਰੋਕਿਆ ਗਿਆ। ਰੋਕਣ ਦੇ ਬਾਵਜੂਦ ਜਦੋਂ ਕਿਸਾਨਾਂ ਨੇ ਧਰਨਾ ਲਾ ਲਿਆ ਉੱਥੇ ਪੁਲਿਸ ਦੁਆਰਾ ਰੋਕੇ ਜਾਣ ਤੋਂ ਬਾਅਦ, ਤਾਂ ਇਹ ਧਰਨਾ 4 ਵਜੇ ਤੱਕ ਸ਼ਾਮ ਤੱਕ ਚੱਲਦਾ ਰਿਹਾ। 4 ਵਜੇ ਜਦੋਂ ਸਮਾਪਤੀ ਤੋਂ ਬਾਅਦ ਕਿਸਾਨਾਂ ਨੂੰ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਜੀ ਆਏ ਆ ਤੇ ਕਿਲੋ 1.5 ਕਿਲੋਮੀਟਰ ਤੋਂ ਰੁਕ ਕੇ ਉਹ ਵਾਪਸ ਮੁੜ ਗਏ ਆ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੇ ਜਾਂਦਿਆਂ ਏਅਰਪੋਰਟ ਤੇ ਬਿਆਨ ਦਿੱਤਾ ਕਿ ਆਪਦੇ ਮੁੱਖ ਮੰਤਰੀ ਨੂੰ ਕਹਿ ਦੇਣਾ ਮੈਂ ਜਾਨ ਬਚਾ ਕੇ ਆ ਗਿਆ, ਧੰਨਵਾਦ ਕਰ ਦੇਣਾ। ਸੋ ਉਦੋਂ ਚੰਨੀ ਸਰਕਾਰ ਸੀ, ਉਹਨਾਂ ਨੇ ਸਟੈਂਡ ਲਿਆ ਵੀ ਪ੍ਰਧਾਨ ਮੰਤਰੀ ਦੇ ਕੋਈ ਨੇੜੇ ਨਹੀਂ ਗਿਆ, ਕੋਈ ਰੋੜਾ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਵੀ ਜਾਨ ਨੂੰ ਖਤਰਾ ਕਿਵੇਂ ਹੋ ਗਿਆ। ਉਦੋਂ ਕਿਸਾਨਾਂ ਤੇ 283 ਦੀ ਧਾਰਾ ਲਾ ਕੇ ਪਰਚੇ ਦਰਜ ਕਰਕੇ ਤੇ ਜ਼ਮਾਨਤਾਂ ਲੈ ਲਈਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਸਰਕਾਰ ਬਦਲ ਜਾਂਦੀ ਆ। ਸਰਕਾਰ ਬਦਲਣ ਦੇ ਨਾਲ ਹੀ ਭਗਵੰਤ ਮਾਨ ਸਰਕਾਰ ਉਸੇ ਸਾਲ 12ਵੇਂ ਮਹੀਨੇ ਦੀ 20 ਤਰੀਕ ਨੂੰ ਜੁਰਮ 'ਚ ਵਾਧਾ ਕਰਕੇ ਵੱਖ-ਵੱਖ ਧਾਰਾਂ ਦੇ ਨਾਲ 307 ਦਾ ਪਰਚਾ ਵੀ ਦਰਜ ਕਰ ਦਿੰਦੀ ਆ। ਪਰ ਇੱਕ ਜਿਹੜੀ ਸਭ ਤੋਂ ਮਾੜੀ ਗੱਲ ਰਹੀ, ਉਹ ਪਰਚੇ ਨੂੰ ਨੱਪ ਕੇ ਰੱਖ ਲਿਆ ਜਾਂਦਾ ਵਾ, ਉਹ ਕੱਢਿਆ ਨਹੀਂ ਜਾਂਦਾ, ਨਾ ਕਿਸੇ ਨੂੰ ਜਾਂਚ ਵਾਸਤੇ ਬੁਲਾਇਆ ਜਾਂਦਾ ਵਾ, ਕਿਸੇ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਪਤਾ ਨਹੀਂ ਉਸ ਪਰਚੇ ਬਾਰੇ। ਹੁਣ ਆ ਕੇ ਉਹ ਜਿਹੜਾ ਚਲਾਨ ਅਦਾਲਤ 'ਚ ਦਿੱਤਾ ਜਾਂਦਾ। ਜਦੋਂ ਅਦਾਲਤ 'ਚੋਂ ਸੰਮਣ ਆਉਂਦੇ ਆ ਤਾਂ ਕਿਸਾਨਾਂ ਨੂੰ ਪਤਾ ਲੱਗਦਾ ਵੀ ਸਰਕਾਰ ਨੇ ਜਿਹੜਾ ਵਾ 307 ਦੇ ਜਿਹੜੇ ਪਰਚੇ ਆ ਉਹ ਦਰਜ ਕਰਤੇ। ਹੁਣ ਸਰਕਾਰ ਜਿਹੜੀ ਆ ਲਗਾਤਾਰ ਜਿਹੜੀ FIR ਦੀ ਕਾਪੀ ਆ ਉਹ ਨੱਪ ਕੇ ਬੈਠੀ ਹੋਈ ਆ, ਨਾ ਪੁਲਿਸ ਦੇ ਰਹੀ ਆ, ਨਾ ਕੋਈ ਅਦਾਲਤ ਸਾਨੂੰ ਉਹ ਕਾਪੀ ਦੇ ਰਹੀ ਆ। ਸੋ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਇਸ ਧੱਕਾਸ਼ਾਹੀ ਦੇ ਵਿਰੁੱਧ, ਕਿਉਂਕਿ 1.5 ਕਿਲੋਮੀਟਰ ਤੋਂ ਪ੍ਰਧਾਨ ਮੰਤਰੀ ਮੁੜ ਜਾਂਦਾ, ਕਿਸਾਨਾਂ ਨੂੰ ਪਤਾ ਵੀ ਨਹੀਂ ਇਸ ਗੱਲ ਦਾ ਵੀ ਪ੍ਰਧਾਨ ਮੰਤਰੀ ਆਇਆ ਕਿ ਨਹੀਂ ਆਇਆ, ਉਹਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਗਏ, ਉਹ ਵੀ 307 ਵਰਗੀਆਂ ਸੰਗੀਨ ਧਾਰਾ ਲਾ ਕੇ। ਸੋ ਇਹ ਪੰਜਾਬ ਨਾਲ ਧੱਕਾ ਵਾ। ਅਸੀਂ ਸਮਝਦੇ ਹਾਂ ਵੀ ਸ਼ੰਭੂ ਤੇ ਖਨੌਰੀ ਜਦੋਂ ਸਾਡਾ ਅੰਦੋਲਨ ਜ਼ੋਰ ਨਾਲ ਚੱਲ ਰਿਹਾ ਵਾ, ਇਹ ਕਿਸਾਨਾਂ ਨੂੰ ਉਲਝਾਉਣ, ਸੰਘਰਸ਼ ਦਾ ਮੁੱਖ ਹੋਰ ਪਾਸੇ ਵੱਲ ਕਰਨ ਦੀ ਸਾਜ਼ਿਸ਼ ਆ। ਸੋ ਇਹਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ 11 ਤਰੀਕ ਨੂੰ ਐਸਐਸਪੀ ਦਫ਼ਤਰ ਫਿਰੋਜ਼ਪੁਰ ਵਿਖੇ ਵਿਸ਼ਾਲ ਰੈਲੀ ਕੀਤੀ ਜਾਊਗੀ ਤੇ ਮੰਗ ਕੀਤੀ ਜਾਊਗੀ ਕਿ ਇਹ ਝੂਠੇ ਪਰਚੇ ਜਿਹੜੇ ਆ ਉਹ ਰੱਦ ਕੀਤੇ ਜਾਣ।
ਟੋਟਲ ਕਿੰਨੇ ਕਿਸਾਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ?
ਦੇਖੋ ਜੀ, ਹੁਣ ਤੱਕ 25 ਕਿਸਾਨਾਂ ਤੇ ਮਜ਼ਦੂਰਾਂ ਤੇ ਬਾਈ ਨੇਮ ਜਿਹੜੇ ਪਰਚੇ ਦਰਜ ਕੀਤੇ ਗਏ ਆ, ਜਿਹਦੇ 'ਚ ਵੱਖ-ਵੱਖ ਜਥੇਬੰਦੀਆਂ, ਬੀਕੇਯੂ ਕ੍ਰਾਂਤੀਕਾਰੀ ਦੇ ਸਾਥੀ ਆ 17, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ 4 ਸਾਥੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਸਾਥੀ ਆ, ਲੋਕ ਸੰਗਰਾਮ ਮੋਰਚੇ ਦਾ ਇੱਕ ਸਾਥੀ ਆ।
ਜਿਹੜੀ 11 ਤਰੀਕ ਨੂੰ ਰੋਸ ਪ੍ਰਦਰਸ਼ਨ ਧਰਨਾ ਕਰਦਾ ਕਿ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਣਗੀਆਂ ਜਾਂ ਤੁਹਾਡੇ ਵੱਲੋਂ ਵੀ?
ਦੇਖੋ, ਅਸੀਂ ਕਾਲ ਇਹ ਦਿੱਤੀ ਆ ਦੋਹਾਂ ਜਥੇਬੰਦੀਆਂ ਵੱਲੋਂ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਤੇ ਕਿਸਾਨ ਜਥੇਬੰਦੀ ਵੱਲੋਂ, ਪਰ ਅਸੀਂ ਅਪੀਲ ਸਾਰੀਆਂ ਪੰਜਾਬ ਦੀਆਂ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਜਥੇ, ਜਿਹੜੇ ਵੀ ਇਨਸਾਫ ਪਸੰਦ ਲੋਕ ਆ, ਜਿਹੜੇ ਸਮਝਦੇ ਆ ਵੀ ਸਰਕਾਰ ਆਉਣ ਵਾਲੇ ਸਮੇਂ ਵਾਸਤੇ ਰਾਹ ਪੱਧਰਾ ਕਰ ਰਹੀ ਆ ਲੋਕਾਂ ਤੇ ਅਤਿਆਚਾਰ ਕਰਨ ਦਾ, ਜਿਹੜਾ ਬੰਦਾ ਸਰਕਾਰ ਦੀ ਸੁਰ ਵਿੱਚ ਸੁਰ ਨਹੀਂ ਮਿਲਾਊਗਾ, ਉਹਨੂੰ ਇਹੋ ਜਿਹੀਆਂ ਸੰਗੀਨ ਧਾਰਾਂ ਲਾ ਕੇ ਫਸਾਇਆ ਜਾਊਗਾ। ਜਿਹੜੇ ਲੋਕ ਇਹ ਗੱਲ ਸਮਝਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਫਿਰੋਜ਼ਪੁਰ ਪਹੁੰਚਣ। ਜਿਹੜਾ ਵੀ ਕੋਈ ਸਾਥੀ ਜਥਾ ਲੈ ਕੇ ਆਊਗਾ, ਬੰਦੇ ਲੈ ਕੇ ਆਊਗਾ, ਅਸੀਂ ਉਹਨੂੰ ਸਟੇਜ ਤੋਂ ਵੀ ਬਰਾਬਰ ਬੋਲਣ ਦਾ ਸਮਾਂ ਦਿਆਂਗੇ।
ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਪ੍ਰਧਾਨ ਹਾਂ ਕੁਲਵੰਤ ਸਿੰਘ ਸੇਲਵਰਾ। ਅੱਜ ਦੀ ਜਿਹੜੀ ਇਹ ਕਾਨਫਰੰਸ ਅਸੀਂ ਕਰ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਵੱਲੋਂ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ, ਪਹਿਲਾਂ ਵੀ ਸਾਫ਼ ਕੀਤੀ ਆ ਗੱਲ ਬਲਦੇਵ ਸਿੰਘ ਜੀਰਾ ਨੇ ਵੀ ਜਿਹੜੇ ਪਿਛਲੇ ਦਿਨ ਮੋਦੀ ਅੱਜ ਤੋਂ 3 ਸਾਲ ਪਹਿਲਾਂ ਫਿਰੋਜ਼ਪੁਰ ਰੈਲੀ ਦੇ ਵਿੱਚ ਬੋਲਣ ਆਇਆ ਸੀ, ਉਸ ਦੌਰਾਨ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂ ਆ ਸੂਬੇ ਦੇ, ਜਿਹਦੇ ਵਿੱਚ ਸਾਡੇ ਸੂਬੇ ਦੇ ਮੀਤ ਪ੍ਰਧਾਨ ਦਿਲਬਾਗ ਸਿੰਘ ਜੀਰਾ ਹੈਗੇ ਨੇ, ਉਹਨਾਂ ਤੇ ਪਰਚਾ ਹੈਗਾ। ਇੱਕ ਆਗੂ ਤਾਂ ਵਿੱਚ ਸ਼ਾਮਲ ਹੀ ਨਹੀਂ ਸੀ, ਸੰਦੀਪ ਸਿੰਘ ਪੰਡੋਰੀ, ਉਹ ਘਰੇ ਆਪਦਾ ਕੋਈ ਕੰਮਕਾਰ ਕਰ ਰਿਹਾ ਸੀ, ਉਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਾਡਾ ਗਿਆਨ ਸਿੰਘ ਸਾਹਾਂ ਵਾਲਾ ਬਲਾਕ ਜੀਰੇ ਦਾ ਪ੍ਰਧਾਨ ਹੈਗਾ ਗਾ, ਤੇ ਨਾਲ ਹੀ ਬਲਾਕ ਜੀਰੇ ਦਾ ਜਿਹੜਾ ਸੈਕਟਰੀ ਹੈਗਾ ਜਗਸੀਰ ਸਿੰਘ ਜੱਗਾ, ਉਹਦੇ ਤੇ ਵੀ ਪਰਚਾ ਦਰਜ ਕੀਤਾ ਤੇ ਹੋਰ ਵੀ ਵਰਕਰ ਆ ਜਿਹੜੇ, ਉਹਨਾਂ ਤੇ ਪਰਚੇ ਦਰਜ ਕੀਤੇ ਹੋਏ ਨੇ। 11 ਤਰੀਕ ਦੀ ਜਿਹੜੀ ਵਿਸ਼ਾਲ ਰੈਲੀ ਰੱਖੀ ਹੋਈ ਹੈ ਅਸੀਂ ਐਸਐਸਪੀ ਦਫ਼ਤਰ ਜਿਹੜੀ ਫਿਰੋਜ਼ਪੁਰ ਵਿਖੇ, ਉਹਦੇ ਵਿੱਚ ਅਸੀਂ ਸਾਰੇ ਹੀ ਲੜਨ ਵਾਲੀਆਂ ਜਿੰਨੀਆਂ ਪੰਜਾਬ ਦੇ ਵਿੱਚ ਧਿਰਾਂ ਨੇ, ਚਾਹੇ ਉਹ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਵਿਦਿਆਰਥੀਆਂ ਦੀਆਂ ਜਥੇਬੰਦੀਆਂ ਨੇ, ਹੋਰ ਜਿਹੜੇ ਇਨਸਾਫ ਪਸੰਦ ਲੋਕ ਲੜਨ ਵਾਲੇ, ਜਿਹੜੇ ਇਸ ਗੱਲ ਨੂੰ ਠੀਕ ਸਮਝਦੇ ਆ ਵੀ ਜਿਹੜੇ ਲੜਨ ਵਾਲੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਜਿਸ ਤਰ੍ਹਾਂ ਦੀ ਪਾਲਿਸੀ ਆ, ਨੀਤੀ ਆ, ਜੇਕਰ ਲੜਨ ਵਾਲੇ ਲੋਕ ਹੀ ਇਸ ਤਰ੍ਹਾਂ ਸਰਕਾਰ ਨੇ ਝੂਠੇ ਕੇਸ ਪਾ ਪਾ ਜਿਹੜੇ ਉਹ ਦਰਜ ਕਰਕੇ ਜੇਲ੍ਹਾਂ 'ਚ ਸੁੱਟਤੇ, ਤਾਂ ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਰਹੂਗਾ। ਅਸੀਂ ਇਸ ਵਿਸ਼ਾਲ ਰੈਲੀ ਦੇ ਵਿੱਚ ਸਾਰੇ ਹੀ ਇਨਸਾਫ ਪਸੰਦ ਲੋਕਾਂ ਨੂੰ ਵਹੀਰਾਂ ਘੱਤ ਕੇ ਪਹੁੰਚਣ ਦਾ ਜਿਹੜਾ ਸੱਦਾ ਦਿੰਦੇ ਆ, ਤਾਂ ਕਿ ਸਰਕਾਰ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਇਹਨੂੰ ਵਾਪਸ ਮੋੜਿਆ ਜਾਵੇ। ਜਿਹੜੇ 307 ਦੇ ਝੂਠੇ ਪਰਚੇ ਦਰਜ ਕੀਤੇ ਆ, ਉਹਨਾਂ ਨੂੰ ਰੱਦ ਕੀਤਾ ਜਾਵੇ, ਕਿਉਂਕਿ ਇਸ ਹੁਣ ਤੱਕ ਪਤਾ ਲੱਗਿਆ ਆਪਾਂ ਨੂੰ ਜਿੱਥੋਂ ਤੱਕ ਵੀ ਇਸ ਜੋ ਮੋਦੀ ਦੀ ਫੇਰੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ, ਇਹਦੇ ਵਿੱਚ ਕਿਸੇ ਦਾ ਵੀ ਇੱਕ ਪੈਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਕੋਈ ਮੁਲਾਜ਼ਮ ਜਾਂ ਬੀਜੇਪੀ ਦਾ ਵਰਕਰ ਆ ਜਿਹੜਾ ਉਹ ਦਾਖਲ ਨਹੀਂ ਹੋਇਆ, ਕੋਈ ਸਰਕਾਰ ਕੋਲੇ ਐਮਐਲਆਰ ਦੀ ਰਿਪੋਰਟ ਹੈ ਨਹੀਂਗੀ। ਇਹ ਬਹੁਤ ਹੀ ਜਿਹੜੀ ਹਾਸੋਹੀਣੀ ਗੱਲ ਆ। ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ ਚੁਣੀ ਸੀ ਵੀ ਬਦਲਾਅ ਲੈ ਕੇ ਆਵਾਂਗੇ, ਸਾਨੂੰ ਇਸ ਗੱਲ ਸਾਫ਼ ਸੀ ਵੀ ਇਹ ਬੀਜੇਪੀ ਦੀ ਬੀ ਟੀਮ ਆ। ਇਹਨਾਂ ਨੇ ਬੀਜੇਪੀ ਦੇ ਕਹਿਣ ਤੇ, ਚੰਨੀ ਨੇ ਤਾਂ ਦੇਸ਼ ਦਾ ਉਦੋਂ ਜਿਹੜਾ ਆਪਣਾ ਮੁੱਖ ਮੰਤਰੀ ਸੀਗਾ ਪੰਜਾਬ ਦਾ, ਉਹਨੇ ਨਕਾਰਤਾ ਸੀ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਇਸ ਕਰਕੇ ਕਾਰਵਾਈ ਕਰਨੀ ਕੋਈ ਵਾਜਬ ਨਹੀਂ, ਉਚਿਤ ਨਹੀਂ। ਪਰ ਭਗਵੰਤ ਮਾਨ ਨੇ ਆਉਂਦੇ ਸਾਰ ਹੀ 307 ਦਾ ਜਿਹੜਾ ਵਾਧਾ ਕਰਕੇ ਇਸ ਗੱਲ ਤੇ ਮੋਹਰ ਲਾ ਦਿੱਤੀ ਹੈ ਵੀ ਬੀਜੇਪੀ ਦੀ ਜਿਹੜੀ ਆਮ ਆਦਮੀ ਪਾਰਟੀ ਉਹ ਬੀ ਟੀਮ ਆ। ਇਸ ਕਰਕੇ ਜਦੋਂ ਤੱਕ ਇਹ ਪਰਚੇ ਰੱਦ ਨਹੀਂ ਹੁੰਦੇ, ਉਦੋਂ ਤੱਕ ਅਸੀਂ ਇਹਦੇ ਤੇ ਸੰਘਰਸ਼ ਕਰਾਂਗੇ, ਲੜਾਂਗੇ, ਸਾਰੀਆਂ ਧਿਰਾਂ ਨੂੰ ਨਾਲ ਲੈ ਕੇ।
ਇਹ ਮੌਜੂਦਾ ਸਰਕਾਰ ਦੇ ਕਹਿਣ ਤੇ ਹੋਇਆ ਜਾਂ ਕੇਂਦਰ ਸਰਕਾਰ ਵੱਲੋਂ ਹੋਇਆ?
ਦੇਖੋ ਜੀ, ਪੰਜਾਬ ਸਰਕਾਰ ਇਸ ਗੱਲ ਦਾ ਦਬਾਅ ਤਾਂ ਮੰਨ ਹੀ ਰਹੀ ਆ, ਕਿਉਂਕਿ ਜਦੋਂ ਇਹ ਪ੍ਰਧਾਨ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਸੀਗਾ, ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਪੰਜਾਬ ਦਾ ਸੀਐਮ ਜਿਹੜਾ ਚਰਨਜੀਤ ਸਿੰਘ ਚੰਨੀ ਸੀਗਾ। ਉਹਦੇ ਜਾਣ ਸਾਰ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਦਸੰਬਰ ਦੇ ਵਿੱਚ ਹੀ, 22 ਦੇ ਵਿੱਚ ਹੀ ਇਹਨਾਂ ਨੇ 307 ਦਾ ਜਿਹੜੀ ਸਿੱਟ ਬਣਾਈ ਸੀ, ਵਾਧਾ ਕਰਕੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਉਦੋਂ ਚੰਨੀ ਨੇ ਇਹ ਗੱਲ ਸਾਫ਼ ਕਰਤੀ ਸੀਗੀ ਤੇ ਹੁਣ ਇਹਨਾਂ ਨੇ ਮਤਲਬ ਉਹਦੇ ਦਬਾਅ ਥੱਲੇ, ਸੁਪਰੀਮ ਕੋਰਟ ਦੇ ਦਬਾਅ ਥੱਲੇ, ਸੈਂਟਰ ਸਰਕਾਰ ਦੇ ਦਬਾਅ ਥੱਲੇ ਪਰਚਾ ਜਿਹੜਾ ਉਹ 307 ਚ ਵਾਧਾ ਕੀਤਾ ਗਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਇਹਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।